ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ YouTube ਪਰਿਵਾਰ ਜਿੰਨਾ ਵੀ ਆਪਣਾ ਭੈਣ ਭਰਾ, ਮਾਤਾਵਾਂ, ਬਜ਼ੁਰਗਾਂ ਨੂੰ ਰੁੜਕੀ ਵਾਲਿਆਂ ਤੋਂ ਰੁੜਕੀ ਵਾਲੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਮੂੰਹ ਤੱਥਾ ਤਾਂ ਇਦਾਂ ਦਾ ਹੀ ਹੋਇਆ ਅੱਜ, ਹਾਜ਼ਰੀ ਪ੍ਰਵਾਨ ਕਰਿਓ। ਤੇ ਸਵੇਰ ਰਾਤੀ ਤੁਹਾਨੂੰ ਪਤਾ ਆਪਾਂ ਖੱਜਲ ਖਵਾਰ ਹੋ ਕੇ ਹਨੇਰਾ ਹੋ ਗਿਆ ਸੀ ਤੇ ਇਦਾਂ ਹੀ ਟੈਗ ਗਏ ਸੀ ਰਸਤੇ 'ਚ ਹੀ ਕਿਤੇ। ਤੇ ਇੱਕ ਭੁੱਖਾਂ ਭਾਣੇ ਆ ਰਾਤ ਦੇ, ਤੇ ਇੱਕ ਨਹਾ ਧੋ ਵੀ ਨਹੀਂ ਹੋਇਆ, ਮਿੱਟੀ ਹੱਠਾਂ ਦਾ ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖਿਆ ਬਣਿਆ ਕੀ ਸੀ ਆਪਣਾ। ਤੇ ਆ ਜਾਓ, ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆ ਨਵੇਂ ਦਿਨ ਦੀ ਸ਼ੁਰੂਆਤ। ਸਫ਼ਰ ਤੁਹਾਡੇ ਨਾਲ ਆਪਾਂ ਸਾਂਝਾ ਕਰਦੇ ਹੀ ਜਾਣਾ ਆ। ਇੱਧਰ ਆਪਣਾ ਘੋੜਾ ਤੂਫਾਨ ਤੇ ਇੱਧਰ ਆਹ ਛੱਡਾਂ ਜੀਆਂ ਸੀਗੀਆਂ ਆਹ, ਤੇ ਆ ਮਿਰਚਾਂ ਮੁਰਚਾਂ ਜੀਆਂ ਪਾਈਆਂ ਸੀ ਸੁੱਕਣੀਆਂ, ਤੇ ਹੁਣੇ ਹੀ ਦਿਸੀਆਂ, ਰਾਤੀ ਤਾਂ ਦਿਸੀਆਂ ਹੀ ਨਹੀਂ ਸੀ। ਤੇ ਆਪਣਾ ਜਿਹੜਾ ਟੈਂਟ ਆ ਉਹ ਆਪਾਂ ਇੱਥੇ ਉੱਤੇ ਚੜ੍ਹ ਕੇ ਇਹਦੇ ਵਿੱਚ ਲਾ ਲਿਆ ਸੀਗਾ। ਆ ਪੇਟੀਆਂ ਬੂਟੀਆਂ ਜਿਹੀਆਂ ਬਾਹਰ ਕੱਢ ਦਿੱਤੀਆਂ ਸੀਗੀਆਂ। ਤੇ ਹੁਣ ਮੈਂ ਕਿਹਾ ਕਰੀਏ ਇਕੱਠਾ, ਐਵੇਂ ਕਿ ਆ ਕੇ ਛੱਤਰ ਫੇਰੂਗਾ, ਕੀ ਫਾਇਦਾ, ਨਿਕਲੀਏ ਨਾ। ਤੇ ਵਧੀਆ ਟਿਕਾਣਾ ਲੱਗ ਗਿਆ ਸੀ ਟਿਕਾਣੇ ਉੱਧਰ ਰਾਤੀ, ਠੀਕ ਆ ਜਿੱਦਾਂ ਦਾ ਵਧੀਆ ਰਾਤ ਬੀਤੀ। ਪਹਿਲੀ ਰਾਤ ਆ ਆਪਣੀ ਮਿਜ਼ੋਰਮ ਸੂਬੇ ਦੇ ਵਿੱਚ ਜਿਹੜੀ ਆਪਾਂ ਰੋਡ ਤੇ ਕੱਢੀ ਆ ਟੈਂਟ ਦੇ ਵਿੱਚ। ਲਓ ਜੀ, ਇੱਕ ਦੁਕਾਨ ਜਿਹੀ ਖੁੱਲੀ ਮਿਲੀ ਆ, ਇੱਥੇ ਵੀ ਆਂਡੇ ਹੀ ਰੱਖ ਦਿੰਦੇ ਆ ਸਾਹਮਣੇ ਆ, ਦੇਖ ਲਓ। ਸਵੇਰੇ ਸਵੇਰੇ ਮੈਂ ਕਿਹਾ ਆਂਡਾ ਨਹੀਂ ਤੇ ਚਾਹ ਦਾ ਕੱਪ ਹੀ ਦੇ ਦਿਓ ਤੁਸੀਂ। ਚਾਹ ਦਾ ਕੱਪ ਪੀ ਕੇ ਫੇਰ ਛੱਡਦੀਆਂ ਲਗਾਮਾਂ ਘੋੜੇ ਦੀਆਂ। ਭੁੱਖ ਬਹੁਤ ਲੱਗੀ ਆ ਯਾਰ, ਕੇਲੇ ਮਿਲ ਜਾਣੇ ਮੇਰੇ, ਕੇਲੇ ਤੇ ਸੰਤਰੇ ਲੈ ਕੇ ਖਾਂਦੇ ਆ। ਲਓ ਜੀ, ਚਾਹ ਚੂ ਪੀ ਕੇ ਛੱਡ ਦੀਆਂ ਲਗਾਮਾਂ ਘੋੜੇ ਦੀਆਂ। ਆ ਆਇਆ ਇੱਧਰ ਲੋਕਲ ਮਾਰਕੀਟ। ਹੈਲੋ, ਹਾਏ, ਇਹ ਲੋਕਲ ਮਾਰਕੀਟ ਆ। ਹੈਲੋ, ਅੱਜ ਪਤਾ ਲੱਗਣ ਲੱਗਾ ਮੈਂ ਮਿਜ਼ੋਰਮ ਵਿੱਚ ਆ, ਨਹੀਂ ਤਾਂ ਮਿੱਟੀ ਧੂੜ ਘੱਟੇ ਨੇ ਮੱਤ ਮਾਰੀ ਪਈ ਸੀ। ਹੋ ਮਿਜ਼ੋਰਮ ਆ ਕੇ ਵਿਗੜੇ, ਆ ਕੇ ਵਿਗੜੇ, ਹੋ ਪਿੰਡਾਂ ਵਾਲੇ ਕਾਕੇ ਨੀ ਮਿਜ਼ੋਰਮ ਆ ਕੇ ਵਿਗੜੇ। ਓ ਜੀ, ਜਿੱਧਰੋਂ ਆਪਾਂ ਆਏ ਆ, welcome to ਖਵਾਈਜੌਲ ਡਿਸਟ੍ਰਿਕਟ ਉੱਧਰ, ਤੇ ਇਹ ਪੁਲ ਬਣਾਉਂਦਾ ਆ ਹੱਦ ਦੋ ਜ਼ਿਲ੍ਹਿਆਂ ਦੀ। ਤੇ ਇੱਧਰ ਵਗਦੀ ਨਦੀ ਤੇ ਇੱਧਰ ਆਪਣਾ ਤੂਫਾਨ ਘੋੜਾ। ਤੇ ਉਹ ਜਿੱਧਰੋਂ ਆਪਾਂ ਜਾ ਰਹੇ ਆ, ਉਹ ਸਾਹਮਣੇ ਬੋਰਡ ਲੱਗਾ ਆ, ਆਹ ਦੇ Saitual Town Officer Club, welcome to Saitual district. ਪੁਲ ਪਾਰ ਕਰਕੇ ਆਪਾਂ ਸਾਈਤੁਲ, ਜਿੱਥੋਂ ਆਪਾਂ ਨਗੋਪਾ, ਉਹ ਨੋਪਾ ਵੀ ਕਹਿੰਦੇ, ਆਪਾਂ ਨਗੋਪਾ ਕਹਿੰਦੇ ਆ ਉਹਨੂੰ ਵੀ, ਜ਼ਿਲ੍ਹਾ ਆਹੀ ਪੈਂਦਾ ਆ ਆਪਣੇ ਸਾਈਤੁਲ ਹੀ, ਸੂਬਾ ਮਿਜ਼ੋਰਮ। ਹਾਂਜੀ, ਮੈਂ ਕਿਹਾ ਸਾਹ ਯਾਰ ਲੈਣ ਲਈ ਰੁਕੇ ਸੀ, ਨਾਲੇ ਮੈਂ ਕੇਲੇ ਕੂਲੇ ਜਿਹੇ ਖਾ ਲੈਂਦੇ ਆ। ਆਪਾਂ ਜੇ ਗੱਲ ਮਿਜ਼ੋਰਮ ਦੀ ਕਰੀਏ ਤਾਂ ਇੱਥੇ ਲੋਕਲ ਜਾਣਕਾਰੀ ਤਾਂ ਆਪਾਂ ਨੂੰ ਘੱਟੇ ਹੀ ਮਿਲ ਰਹੀ ਆ, ਕਿਉਂਕਿ ਲੋਕਲ ਲੋਕ ਮਿਲੇ ਨਹੀਂ ਰਹੇ। ਆਬਾਦੀ ਇੱਥੇ ਬਹੁਤ ਘੱਟ ਆ, ਆਪਣੇ ਇੱਕ ਪੁਆਇੰਟ ਪੱਚੀ ਮਿਲੀਅਨ ਆ ਸਾਰੀ, ਤੇ ਜ਼ਿਆਦਾਤਰ ਇੱਥੇ ਜੰਗਲ ਏਰੀਆ ਆ। ਤੇ ਜਿਹੜੇ ਰੂਟ ਤੇ ਆਪਾਂ ਸਫ਼ਰ ਕਰ ਰਹੇ ਆ, ਉਹ ਤੁਸੀਂ ਦੇਖ ਵੀ ਰਹੇ ਆ ਬਈ ਕਿੱਦਾਂ ਦਾ ਰਾਹ ਆ ਤੇ ਕਿੱਦਾਂ ਦੇ ਆਪਾਂ ਨੂੰ ਬੰਦੇ ਮਿਲ ਰਹੇ। ਬੰਦੇ ਆਪਾਂ ਜ਼ਿਆਦਾਤਰ ਰੋਡ ਤੇ ਜਿਹੜਾ ਕੰਮ ਕਰਦੇ ਉਹੀ ਮਿਲ ਰਹੇ ਆ ਹੋਰ ਸਟੇਟਾਂ ਦੇ। ਤੇ ਇੱਕ ਦੂਜੀ ਗੱਲ ਇਹ ਵੀ ਆ, ਕੱਲ ਥੋੜੀ ਜਿਹੀ ਬਣੀ ਸੀ ਗੱਲ, ਤਾਂ ਇੱਥੇ ਆ ਕੇ ਭਾਸ਼ਾ ਦਾ ਚੱਕਰ ਪਿਆ ਆ। ਬਾਕੀ ਜਿੰਨਾ ਆਪਾਂ ਨਾਰਥ ਈਸਟ ਕੀਤਾ, ਕਿਤੇ ਨਹੀਂ ਪਿਆ ਹੈਗਾ, ਜਾਣਕਾਰੀ ਮਿਲ ਜਾਂਦੀ ਸੀਗੀ ਹਿੰਦੀ 'ਚ ਗੱਲ ਕਰਕੇ। ਤੇ ਇੱਥੇ ਜ਼ਿਆਦਾਤਰ ਲੋਕੀ ਇੰਗਲਿਸ਼ ਤੇ ਆਪਣੀ ਭਾਸ਼ਾ ਇਹਨਾਂ ਦੀ ਜਿਹੜੀ ਮਿਜ਼ੋ ਆ, ਉਹੋ ਹੀ ਬੋਲਦੇ ਆ, ਤੇ ਹਿੰਦੀ ਤਾਂ ਜਿੰਨਿਆਂ ਬੰਦਿਆਂ ਨਾਲ ਗੱਲਬਾਤ ਕੀਤੀ, ਕਿਸੇ ਨੂੰ ਸਮਝ ਨਹੀਂ ਆਉਂਦੀ। ਤੇ ਟਰਾਂਸਲੇਟ ਕਰਕੇ ਕੱਲ ਕੋਸ਼ਿਸ਼ ਕਰਨੀ ਸੀਗੀ ਵੀ ਗੱਲਬਾਤ ਜਾਣਕਾਰੀ ਹਾਸਲ ਕਰੀਏ ਇੱਥੇ ਲੋਕਲ ਲੋਕਾਂ ਬਾਰੇ, ਤੇ ਉਹ ਆਪਣਾ ਫੋਨ ਡੈੱਡ ਹੋ ਗਿਆ ਸੀਗਾ, ਬੈਟਰੀ ਖਤਮ ਸੀਗੀ ਉਹਦੀ, ਇਹ ਵੀ ਚੱਕਰ ਪਿਆ। ਤੇ ਤਾਂ ਹੀ ਰਾਤੀ ਲੋਕੇਸ਼ਨ ਦੇ ਚੱਕਰ 'ਚ ਵੀ ਖੱਜਲ ਹੋਏ ਆ, ਰਾਹ 'ਚ ਟੈਂਟ ਲਾਉਣਾ ਪਿਆ। ਤੇ ਬਾਕੀ ਥੋੜੀ ਜਿਹੀ ਜਾਣਕਾਰੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਕਿੰਨੇ ਕੁ ਲੋਕਾਂ ਨੂੰ ਪਤਾ ਸੀਗਾ ਬਈ, ਆਪਾਂ ਨੂੰ ਵੀ ਨਹੀਂ ਪਤਾ ਸੀ, ਇੱਥੇ ਆ ਕੇ ਪਤਾ ਲੱਗਾ ਬਈ ਜਿਹੜਾ ਇਹ ਮਿਜ਼ੋਰਮ ਸੂਬਾ ਆ ਨਾ, ਪਹਿਲਾਂ ਇਹ ਅਸਾਮ ਦਾ ਹੀ ਹਿੱਸਾ ਹੁੰਦਾ ਸੀਗਾ। ਇਹ ਉੱਨੀ ਸੌ ਬਹੱਤਰ ਤੱਕ ਇਹ ਅਸਾਮ ਦਾ ਹਿੱਸਾ ਹੀ ਸੀਗਾ ਮਿਜ਼ੋਰਮ ਸੂਬਾ ਜਿਹੜਾ। ਉਸ ਤੋਂ ਬਾਅਦ ਇਹਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਵੀ ਘੋਸ਼ਿਤ ਕੀਤਾ ਗਿਆ ਮਿਜ਼ੋਰਮ ਨੂੰ। ਵੀਹ ਫਰਵਰੀ ਉੱਨੀ ਸੌ ਸਤਾਸੀ ਨੂੰ ਭਾਰਤ ਦੇ ਸੰਵਿਧਾਨ ਤਰਵੰਜਵੇਂ ਸੰਸ਼ੋਧਨ ਅਨੁਸਾਰ ਉੱਨੀ ਸੌ ਛਿਆਸੀ ਨੂੰ ਇਹ ਭਾਰਤ ਦਾ ਤੇਈਵਾਂ ਰਾਜ ਘੋਸ਼ਿਤ ਕੀਤਾ ਗਿਆ। ਉੱਨੀ ਸੌ ਛਿਆਸੀ, ਤੇਈਵਾਂ ਰਾਜ। ਪਹਿਲਾਂ ਤਾਂ ਕੇਲੇ ਚੰਡੀਏ, ਜਾਣਕਾਰੀ ਤਾਂ ਬਾਅਦ 'ਚ ਹੀ ਸਾਂਝੀ ਕਰਾਂਗੇ। ਢਿੱਡ 'ਚ ਕੁਝ ਹੋਊਗਾ ਤਾਂ ਗੱਲ ਕਰਾਂਗੇ। ਰੁੜਕੀ ਵਾਲਿਆ, ਜੇ ਪਿੰਡ ਇਦਾਂ ਦੇ ਕੇਲੇ ਘਰ ਦੇ ਦੇਣ ਦੇ ਤਾਂ ਮੋਹਰਿਓ ਟੁੱਟ ਕੇ ਖਾਣ ਨੂੰ ਪੈਣਾ ਸੀਗਾ, ਕੀ ਦੇਈ ਜੰਨੇ ਆ। ਤੇ ਇੱਥੇ ਆਹੀ ਚੰਡਣੇ ਪੈਣੇ ਜੀ, ਇਦਾਂ ਦੇ ਮਿਲੇ ਆ।
ਆਇਓ ਖਾਣੇ ਦਾ ਮਿਜ਼ੋਰਮ ਨੂੰ। ਬਹੁਤ ਵੱਡੇ ਵੱਡਾ ਜੰਗਲ ਆ ਇੱਧਰ, ਬਸ ਆਹ ਕੁਛ ਆ। ਬਾਕੀ ਜਿਹੜੇ ਰੂਟ ਤੇ ਆਪਾਂ ਸਫ਼ਰ ਕਰਦੇ ਹਾਂ ਉਹਦੇ ਬਾਰੇ ਇਹ ਜਾਣਕਾਰੀ। ਇੱਕ ਆ ਜੀਬੀ ਵਾਂਗ ਸੈਲਚਰ ਹੋ ਕੇ ਵੀ ਆਉਂਦਾ ਆ ਮਿਜ਼ੋਰਮ ਨੂੰ, ਮਨੀਪੁਰ ਤੋਂ ਜੀਬੀ ਵਾਂਗ ਹੋ ਕੇ ਸੈਲਚਰ ਦੇ ਲਾਗੇ ਜਿਉ, ਤੇ ਇਹਨੂੰ ਬਾਰਡਰ ਇੱਧਰ ਨੂੰ ਸੈਲਚਰ ਹੀ ਪੈਂਦਾ ਆ ਅਸਾਮ ਦਾ ਮਿਜ਼ੋਰਮ ਨੂੰ। ਲਓ ਜੀ, ਪੂਰੇ ਛੱਬੀ ਕਿਲੋਮੀਟਰ ਤੋਂ ਬਾਅਦ ਇੱਕ ਵੱਡਾ ਕਸਬਾ ਦਿਸਿਆ। ਇਹ ਕਸਬੇ ਦਾ ਨਾਂ ਆ Keifang, ਸੂਬਾ ਮਿਜ਼ੋਰਮ। ਜਿੱਥੋਂ ਆਪਾਂ ਸਵੇਰੇ ਚੱਲੇ ਆ ਉੱਥੋਂ ਛੱਬੀ ਕਿਲੋਮੀਟਰ ਬਣਦਾ ਇਹ ਪੂਰਾ। ਤੇਈ ਕਿਲੋਮੀਟਰ ਆਪਾਂ ਆ ਗਏ ਆ ਇਸ ਟਾਈਮ ਜਿੱਥੇ ਆਪਾਂ ਖੜੇ ਆ, ਤੇ ਤਿੰਨ ਕਿਲੋਮੀਟਰ ਹੋ ਰਿਹਾ ਇਹ। ਆ ਘੁੰਮ ਕੇ ਰੋਡ ਜਾਣਾ ਇਹ ਆਪਾਂ ਜ਼ੂਮ ਕੀਤਾ ਆ ਹੱਲੇ। Welcome to Keifang. ਓਏ ਹੋਏ, ਹੋ ਸਾਡੇ ਯਾਰ ਵੀ ਸਾਡੇ ਵਾਂਗੂ ਫੱਕਰ ਨੇ, ਉਹ ਫੁਕਰੇ ਬੰਦੇ ਨਾਲ ਤਾਂ ਕਦੇ ਬਣੀ ਨਹੀਂ। ਬਈ ਪੰਜਾਬ ਵਾਲਿਓ, ਕੱਲਾ ਪੰਜਾਬ 'ਚ ਸ਼ੌਂਕ ਨਹੀਂ ਹੈਗਾ ਅਸੀਲ ਕੁੱਕੜਾਂ ਦਾ। ਆ ਬਾਈ ਤਾਜ ਲਈ ਫਿਰਦਾ, ਤਾਜ ਤਾਜ ਨਸਲ ਦੇ ਹੀ ਆ ਸਾਰੇ, ਉਹ ਵੀ ਤਾਜ ਨਸਲ ਦਾ ਹੀ ਆ। भाई आप इसको कौन सा ब्रीड बोलते हैं? हम तो ताज बोलते हैं, ये ताज नस्ल का है जैसे हम ब्रीड बोलेंगे। आप कौन सा ब्रीड बोलते हो उसे?
Cross.
Cross Cross
Oh. Cross breed try.
ट्राइपामा।
Pakoi.
हम ताज बोलते हैं इसे।
Goodbye.
Good bye, okay. ਇਹ ਬਾਈ ਵੀ ਲੜਾਉਣ ਲਈ ਲੈ ਕੇ ਚੱਲੇ ਆ। ਪਕੋਈ, ਠੀਕ ਠੀਕ, ਹਾਂ ਪਕੋਈ ਅੱਗੇ ਇੱਕ ਸ਼ਹਿਰ ਆ, ਕਸਬਾ ਜਿਹਾ, ਉੱਥੇ ਚੱਲੇ ਆ ਬਾਈ ਲੜਾਉਣ ਲਈ। ਇਹ ਆ ਜੀ ਜਿਹੜਾ ਪਹਿਲਾਂ ਆਪਾਂ ਸਕਰੀਨ ਤੇ ਤੁਹਾਨੂੰ ਦਿਖਾ ਲਿਆ ਸੀ ਕਸਬਾ Keifang. ਤੇ ਇੱਧਰ ਆਪਾਂ ਲਾਤਾ ਘੋੜਾ ਤੂਫਾਨ, ਤੇ ਉਹ ਸਾਹਮਣੇ ਆ Grace food and snack restaurant Keifang ਦਵਾਰ ਕਵਲ। ਤੇ ਇੱਥੇ ਚੌਲ ਜਿਹਾ ਮਿਲ ਗਏ ਆ ਤੇ ਚੌਲ ਖਾਂਦੇ ਆ। ਆਹ ਆ ਚੌਲ, ਇਦਾਂ ਦਾ ਮਿਲਿਆ ਸਮਾਨ, ਪਤਾ ਨਹੀਂ ਹੁਣ ਕਿੱਦਾਂ ਟੇਸਟ ਹੋਣਾ, ਖਾਣੇ ਤਾਂ ਪੈਣੀ ਆ, ਰੋਟੀ ਵਾਲਿਆ।
ਲਓ, ਮੈਂ ਕਿਹਾ ਚੌਲ ਖਾਣ ਤੋਂ ਬਾਅਦ ਚਾਹ ਵੀ ਹੋ ਗਈ। ਤੇ ਇੱਧਰ ਜਿਹੜਾ ਹੋਟਲਾਂ ਦਾ ਕੰਮ ਆ ਨਾ ਜ਼ਿਆਦਾ ਖਾਣ ਪੀਣ ਦਾ, ਇਹ ਬੀਬੀਆਂ ਹੀ ਸਾਂਭਦੀਆਂ ਨੇ, ਬੀਬੀਆਂ ਹੀ ਸਾਂਭਦੀਆਂ ਇੱਧਰ ਚਾਹ ਪਾਣੀ ਦਾ। ਹੋਟਲਾਂ ਦੇ ਜਿੰਨੇ ਵੀ ਆ ਰੋਟੀ ਪਾਣੀ ਦਾ ਕੰਮ ਦਾ, ਸਬਜ਼ੀਆਂ ਸੁਬਜ਼ੀਆਂ ਦੀਆਂ ਦੁਕਾਨਾਂ ਜਿਹੜੀਆਂ ਰੋਡ ਦੇ ਉੱਤੇ ਵੀ ਸਾਰੀਆਂ ਬੀਬੀਆਂ ਹੀ ਆ। ਲਓ ਜੀ, ਛੱਡਤੀਆਂ ਲਗਾਮਾਂ ਆਪਾਂ ਤੂਫਾਨ ਦੀਆਂ। Seling ਪੱਚੀ ਕਿਲੋਮੀਟਰ ਆ ਇੱਥੋਂ, ਤੇ ਕੋਸ਼ਿਸ਼ ਕਰਾਂਗੇ Seling ਤੱਕ ਪਹੁੰਚਣ ਦੀ, ਕਿਉਂਕਿ ਰਹਿਣ ਦਾ ਟਿਕਾਣਾ ਉੱਥੇ ਹੀ ਹੋ ਸਕਦਾ ਆ, ਚਾਹੇ ਕੋਈ ਹੋਟਲ, ਰੈਸਟੋਰੈਂਟ ਜਾਂ ਕਿਤੇ ਕੈਂਪਿੰਗ ਦਾ ਜੁਗਾੜ। ਕੈਂਪਿੰਗ ਦਾ ਜੁਗਾੜ ਵੀ ਉੱਥੇ ਹੀ ਹੁੰਦਾ, ਕਰਨ ਦਾ ਫਾਇਦਾ ਜਿੱਥੇ ਕੋਈ ਖਾਣ ਪੀਣ ਦਾ ਹੋਵੇ, ਫੇਰ ਗੱਲ ਬਣਦੀ ਆ। ਨਹੀਂ ਤਾਂ ਰਾਤੀ ਭੁੱਖੇ ਸੁੱਤੇ ਸੀਗੇ, ਅੱਜ ਦੀ ਰਾਤ ਦੇਖਦੇ ਆ ਕੀ ਬਣਦਾ। ਕਹਿੰਦਾ ਇਸ਼ਕ ਕੇ ਖੁਦਾ, ਨਹੀਂ ਨਹੀਂ ਏਦਾਂ ਨਹੀਂ ਅਮਲ ਯਾਰ, ਰੁੜਕੀ ਵਾਲਿਆ ਕੀ ਕਹੀ ਜਾਂਦਾ ਓਏ, ਪੱਕਾ ਨਾਂ ਲਈ ਜਾਂਦਾ। ਕਹਿੰਦਾ ਇਸ਼ਕ ਕੇ ਸਰੂਰ ਮੇ ਉਨ੍ਹੇਂ ਖੁਦਾ ਮਾਨ ਬੈਠੇ, ਮਗਰ ये ਬਾਤ ਭੂਲ ਗਏ ਕਿ ਖੁਦਾ ਕਭੀ ਕਿਸੇ ਇੱਕ ਕਾ ਨਹੀਂ ਹੋਤਾ। ਓਏ ਹੋਏ, ਉਹ ਲਿਖਣ ਵਾਲਿਆ ਸਿਰਾ ਹੀ ਕਰਤਾ। ਲਓ ਜੀ, ਇੱਥੋਂ Seling ਰਹਿ ਗਿਆ ਆ ਸਤਾਰਾਂ ਅਠਾਰਾਂ ਕਿਲੋਮੀਟਰ ਦਾ ਗੇੜ, ਤੇ ਸਾਰੀ ਚੜ੍ਹਾਈ ਆ। ਕਹਿੰਦੇ ਪਾਣੀ ਦਿਸਿਆ, ਇਹ ਨਹਾਉਣ ਨੂੰ ਦਿਲ ਕਰਦਾ, ਪਰ ਸਫ਼ਰ ਵੀ ਕੱਢਣਾ ਆ। ਤੇ ਹੁਣ ਮੂੰਹ ਧੋਈਏ ਪਹਿਲਾਂ ਚੱਜ ਨਾਲ ਜਰਾ। ਲਓ ਜੀ, ਦਸ ਕੁ ਕਿਲੋਮੀਟਰ ਰਹਿ ਗਿਆ ਆਪਾਂ ਨੂੰ Seling। ਰੋਡ ਬੜਾ ਹੀ ਵਧੀਆ ਅੱਜ ਤਾਂ। ਤੇ ਮੈਂ ਕਿਹਾ ਐਨਰਜੀ ਬਣਾਈਏ। ਆਹ ਬਹੁਤ ਕੰਮ ਆ ਰਹੀ ਹੈ ਚੀਜ਼, ਇਹ ਚ ਗਿਰੀਆਂ ਮੂੰਗਫਲੀ ਦੀਆਂ, ਆਹ ਚੌਲਾਂ ਦਾ ਆ। ਆਹ ਇਹ ਆਪਾਂ ਨੂੰ ਬਿਹਾਰ ਵਾਲੇ, ਆਪਾਂ ਸੱਚ ਬਿਹਾਰ ਕਹਤਾ, ਯੂਪੀ ਵਾਲੇ ਬਾਈ ਨੇ ਦਿੱਤਾ ਸੀਗਾ ਕੱਲ੍ਹ, ਕੱਲ੍ਹ ਦਿੱਤਾ ਸੀ, ਹਾਂ ਕੱਲ੍ਹ। ਤੇ ਮੈਂ ਆਹ ਕੁਝ ਖਾਂਦੇ ਨੂੰ ਬੜਾ ਯਾਦ ਆਉਂਦੀ ਨੀ ਮਾਏ ਤੇਰੀ ਆਟੇ ਦੀ ਚਿੜੀ। ਇਸ ਟਾਈਮ ਆਪਾਂ ਖੜੇ ਹਾਂ ਸਾਕੀ ਬੰਗਲਾ। ਇੱਧਰ ਮਾਂ ਆਪਣੇ ਬੱਚਿਆਂ ਨਾਲ, ਤੇ ਇੱਧਰ ਆਪਣਾ ਘੋੜਾ ਤੂਫਾਨ। ਤੇ ਜਿੱਦਾਂ ਆਪਾਂ ਪਹਿਲਾਂ ਵੀ ਦੱਸਿਆ, ਚਾਹ ਪੀਣ ਰੁਕੇ ਆ ਇੱਥੇ। ਪਹਿਲਾਂ ਵੀ ਆਪਾਂ ਦੱਸਿਆ, ਇੱਧਰ ਬੀਬੀਆਂ ਹੀ ਆ ਕੰਮ ਕਰਦੀਆਂ ਜ਼ਿਆਦਾ ਦੁਕਾਨਾਂ ਤੇ ਤੇ ਹੋਟਲਾਂ ਤੇ।
ਉਹ ਪੀਲੇ ਸੂਟ ਵਾਲੀ ਬੀਬੀ ਨੂੰ ਕਿਹਾ ਆਪਾਂ ਚਾਹ। ਤੇ ਇੱਧਰ ਵੀ ਉਹ ਬੀਬੀ ਬੈਠੀ ਆ ਕਾਊਂਟਰ ਤੇ। ਬੀਬੀਆਂ ਹੀ ਕੰਮ ਕਰਦੀਆਂ ਇੱਧਰ ਜ਼ਿਆਦਾ, ਤੇ ਬੰਦੇ ਜ਼ਿਆਦਾ ਟਰਾਂਸਪੋਰਟ ਦੇ ਵਿੱਚ ਗੱਡੀਆਂ ਗੁੱਡੀਆਂ ਚਲਾਉਂਦੇ ਆ ਤੇ ਜਾਂ ਜੋਬਾਂ ਜੂਬਾਂ ਕਰਦੇ ਆ ਸਰਕਾਰੀ। ਆਹ ਆ ਇਹਨਾਂ ਦੀ ਜਿੱਦਾਂ ਇੱਕ ਪਿੰਡ ਦੇ ਵਿੱਚ ਕਹਿ ਦਈਏ ਸਬਜ਼ੀ ਦੀ ਦੁਕਾਨ। ਤੇ ਇੱਧਰ ਆਪਣੀ ਸਿਗਰਟਾਂ ਤੇ ਆਪਣੇ ਪਾਨ ਵਗੈਰਾ ਬੀਬੀਆਂ ਆਮ ਹੀ ਖਾਂਦੀਆਂ ਆ। ਬੱਚੇ, ਉਹ ਬੀਬੀ ਆ ਥੋੜੇ ਚੂਰੀ ਬਣਾ ਰਹੇ ਆ ਤੇ ਖਿੱਚੀ ਜਾਂਦੀ ਸੂਟੇ। ਇਹ ਆਮ ਹੀ ਆ। ਇੱਧਰ ਆਪਾਂ ਪਿੱਛੇ ਵੀ ਦੇਖਿਆ ਸੀਗਾ ਸਿਗਰਟਾਂ, ਪਾਨ, ਸ਼ਿਖਰ। ਗੱਲ ਉੱਥੇ ਆਪਾਂ ਤੁਹਾਨੂੰ ਦਿਖਾ ਲਿਆ ਵੀ ਕੀ ਕੀ ਇੱਧਰ ਚੱਲਦਾ ਨਾ, ਬੀਬੀਆਂ ਕੀ ਕੀ ਖਾਂਦੀਆਂ ਪੀਂਦੀਆਂ। ਤੇ ਦਾਰੂ ਜਿੱਦਾਂ ਮਨੀਪੁਰ ਚ ਆਪਾਂ ਦੱਸਿਆ ਸੀਗਾ ਬੈਨ ਸੀਗੀ, ਉੱਥੇ ਮਿਲਦੀ ਆ ਹਰੇਕ ਥਾਂ, ਇੱਕ ਦੋ ਦੁਕਾਨਾਂ ਛੱਡ ਕੇ ਮਿਲਦੀ ਆ, ਤੇ ਉੱਥੇ ਰੇਟ ਵੀ ਵਾਜਬ ਆ ਵੈਸੇ। ਤੇ ਮਿਜ਼ੋਰਮ ਦੇ ਵਿੱਚ ਵੀ ਦਾਰੂ ਬੈਨ ਆ, ਸ਼ਰਾਬ ਬੈਨ ਆ ਬਿਲਕੁਲ, ਪਰ ਮਿਲਦੀ ਇੱਥੋਂ ਹਰੇਕ ਬ੍ਰਾਂਡ ਆ, ਚਾਹੇ ਇਟਲੀ ਵਾਲਾ ਬ੍ਰਾਂਡ, ਇਟਲੀ ਵਾਲਾ ਕਹਤਾ, ਆਪਣੇ ਮਿਆਂਮਾਰ ਬ੍ਰਾਂਡ ਲੈ ਲਓ, ਚਾਹੇ ਆਪਣੇ ਬੰਗਲਾਦੇਸ਼ ਦਾ ਬ੍ਰਾਂਡ ਲੈ ਲਓ, ਚਾਹੇ ਆਪਣੇ ਥਾਈਲੈਂਡ ਬ੍ਰਾਂਡ ਲੈ ਲਓ, ਤੇ ਚਾਹੇ ਇੰਡੀਆ ਵਾਲਾ ਬ੍ਰਾਂਡ ਲੈ ਲਓ, ਪਰ ਹੈ ਇੱਥੇ ਮਹਿੰਗੀ ਆ। ਇਹ ਆਪਣੇ ਉਹਨਾਂ ਲਈ ਆ ਘੁੰਮੱਕੜ ਸਾਥੀਆਂ ਲਈ ਜਿਹੜੇ ਗਲਾਸੀ ਗਲੂਸੀ ਲਾ ਲੈਂਦੇ ਆ, ਜਿਹੜੇ ਨਹੀਂ ਲਾਉਂਦੇ ਉਹਨਾਂ ਲਈ ਨਹੀਂ ਇਹ ਜਾਣਕਾਰੀ ਹੈਗੀ। ਬਈ ਜਿਹੜੀ ਰੋਇਲ ਸਟੈਗ ਦੀ ਬੋਤਲ ਆ ਉਹ ਇੱਥੇ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਆ ਲੱਗਾ ਦਾ ਲਾਉਂਦੇ ਆ, ਕਿਉਂਕਿ ਬਲੈਕ ਦੇ ਵਿੱਚ ਮਿਲਦੀ ਆ ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ। ਮਨੀਪੁਰ 'ਚ ਤਾਂ ਪੰਜਾਬ ਨਾਲੋਂ ਸਸਤੀ ਆ, ਤੇ ਉਹਦਾ ਪਤਾ ਹੀ ਹੋਣਾ ਜਿਹੜੇ ਘੁੰਮਣ ਫਿਰਨ ਵਾਲੇ ਬੰਦੇ ਆ, ਜਿਹਨਾਂ ਨੂੰ ਨਹੀਂ ਪਤਾ ਉਹਨਾਂ ਲਈ ਇਹ ਜਾਣਕਾਰੀ ਪਾ ਦਿੰਨੇ ਆ। ਮੈਂ ਕਿਹਾ ਦਾਰੂ ਬੈਨ ਹੋਣ ਦੇ ਬਾਵਜੂਦ ਵੀ ਸ਼ਰੇਆਮ ਵਿਕਦੀ ਆ ਤੇ ਸ਼ਰੇਆਮ ਲੋਕੀ ਪੀਂਦੇ ਆ ਇੱਥੇ। ਆਪਾਂ ਕਈ ਜਗ੍ਹਾ ਤੇ ਦੇਖਿਆ ਦਿਨੇ ਹੀ ਪੀਂਦੇ ਆ ਬੰਦੇ। Welcome to Seling, please drive slow. ਅਸੀਂ ਤਾਂ ਬਾਬਾ ਉਦਾਂ ਹੀ ਬਹੁਤ ਸਲੋ ਆ। ਪਹੁੰਚ ਚੱਲੇ ਆ ਆਪਾਂ Seling, ਜਾਣੀ welcome ਤਾਂ ਹੋ ਗਿਆ ਆਪਣਾ। ਹਾਂ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਹੋ ਗਿਆ ਐਂਟਰ ਮਿਜ਼ੋਰਮ ਸੂਬੇ ਦਾ ਇੱਕ ਸ਼ਹਿਰ Seling। ਇੱਥੇ ਰੁਕਣ ਦਾ ਹੁਣ ਜੁਗਾੜ ਬਣਾਉਣੇ ਆ ਕੋਈ, ਜੇ ਤਾਂ ਹੋਟਲ ਹੋਟਲ ਕੋਈ ਮਿਲ ਜਵੇ ਤਾਂ ਉਹ ਦੇਖਦੇ ਆ, ਨਹੀਂ ਤਾਂ ਬਾਕੀ ਵੀ ਤਾਮ ਝਾਮ ਦੇਖਦੇ ਆ। ਹਲੇ ਇੱਥੇ ਰੁਕਣਾ ਅੱਜ ਆਪਾਂ, ਅੱਗੇ ਕੋਈ ਪਤਾ ਨਹੀਂ ਮਿਲੇ ਨਾ ਮਿਲੇ। ਸਮਾਂ ਹੋ ਗਿਆ ਸ਼ਾਮ ਦਾ ਸਾਢੇ ਤਿੰਨ ਵੱਜ ਗਏ ਆ।
ਕਈ ਵਾਰੀ ਤਾਂ ਖਰੀ ਹੋ ਜਾਂਦੀ ਰੁੜਕੀ ਵਾਲੇ ਨਾਲ। ਮੱਥਾ ਮੁੱਥਾ ਮਾਰ ਕੇ ਚਾਰ ਕੁ ਸ਼ਬਦ ਸੇਵ ਕੀਤੇ ਸੀਗੇ ਆਪਣੇ ਗੂਗਲ ਟਰਾਂਸਲੇਟ ਤੇ। ਮੈਂ ਕਿਹਾ ਜਾ ਕੇ ਪੁੱਛਦੇ ਆ ਆਪਾਂ। ਪਹਿਲਾਂ ਤਾਂ ਆਹੀ ਜਾ ਕੇ ਪੁੱਛੀ ਚੀਜ਼ ਆ, where room can be got for night stay? ਉਹ ਮੂਹਰੋਂ ਹਿੰਦੀ 'ਚ ਗੱਲ ਕਰਨ ਲੱਗ ਪਿਆ, ਮੇਰਾ ਹਾਸਾ ਨਹੀਂ ਨਿਕਲਣਾ ਬੰਦ ਹੋਇਆ। ਇੱਥੇ ਪੁੱਛਿਆ ਸੀਗਾ ਆਪਾਂ। ਆ ਦੇ ਆਇਆ ਜੋਡੀਨ ਹੋਟਲ Seling. ਤੇ ਹੁਣ ਉਹਨਾਂ ਨੇ ਦੱਸਿਆ ਬਈ ਐਸ ਹੱਥ ਜਾਓ, ਉਧਰ ਆ, ਉਧਰ ਪਹੁੰਚਦੇ ਆ, ਫਿਰ ਦੇਖਦੇ ਆ। ਲਓ ਜੀ, ਇੱਥੇ ਬਣ ਗਈ ਆਪਣੀ ਗੱਲ ਹੋਮ ਸਟੇ ਦੇ ਵਿੱਚ। ਲਓ ਜੀ, ਆਹ ਮਿਲ ਗਿਆ ਰੂਮ ਆਪਾਂ ਨੂੰ Seling ਦੇ ਵਿੱਚ, ਸੂਬਾ ਮਿਜ਼ੋਰਮ 'ਚ। ਪਹਿਲੀ ਰਾਤ ਆ ਜਿਹੜਾ ਕਮਰਾ ਲਿਆ ਆਪਾਂ Mizoram ਦੇ ਵਿੱਚ। ਤੇ ਇੱਧਰ ਸਵੇਰ ਨੂੰ ਉੱਠ ਕੇ ਜੰਗਲ ਦੇਖਣ ਨੂੰ ਵਿਊ, ਉਹ ਸਾਹਮਣੇ ਸੂਰਜ ਚਮਕਦਾ ਹੱਲੇ। ਤੇ ਪਾਣੀ ਆਪਾਂ ਕਹਿ ਤਾ ਉਹਨਾਂ ਨੂੰ, ਆਉਂਦੇ ਉਹਨੀ ਰੋਡ ਦੇਤੀ, ਅੰਦਰ ਲਾਤੀ ਆਪਾਂ। ਪਹਿਲਾਂ ਤਾਂ ਹੁਣ ਮਿੰਟ ਖਾਨਾ ਲਾਉਣਾ ਅੱਜ ਸਰੀਰ ਤੋਂ ਚੰਗੀ ਤਰ੍ਹਾਂ, ਜਾਣੀ ਇਹ ਉਹ ਕੰਮ ਹੋਇਆ ਵੀ ਜਦ ਤਾਰਾਂ ਵਾਲੇ ਬੁਰਸ਼ ਨਾਲ ਰਗੜ ਕੇ ਲਾਉਣ ਵਾਲਾ ਕੰਮ ਹੁੰਦਾ ਨਾ, ਉਹ ਆ। ਪਹਿਲਾਂ ਨਹਾ ਲਈਏ, ਫੇਰ ਕਰਦੇ ਹਾਂ ਗੱਲਬਾਤ। ਹਾਂਜੀ, ਲਓ ਜੀ, ਨਹਾ ਧੋ ਹੋ ਗਿਆ, ਲਹਿ ਗਿਆ ਦਲਿੱਦਰ ਅੱਜ ਚੌਂ ਦਿਨਾਂ ਬਾਅਦ। ਜਲੂਸ ਨਿਕਲਿਆ ਪਿਆ ਇਹ ਰੋਡ ਦੀ ਦੇਖਿਆ ਹੀ ਆ ਪਿਛਲੀਆਂ ਵੀਡੀਓ 'ਚ ਕਿੱਦਾਂ ਦੇ ਸੀਗੇ। ਓਏ ਹੋਏ ਹੋਏ ਹੋਏ, ਉਹ ਜਿਹੜਾ ਨਾ ਰੋਡ ਆ ਆਪਣੇ ਨੂਪਾ ਤੋਂ ਜਿਹੜਾ ਸੀਗਾ ਰੋਡ, ਕੱਲ੍ਹ ਵਾਲੀ ਜਿਹੜੀ ਤੁਸੀਂ ਵੀਡੀਓ ਦੇਖੀ ਆ, ਓਏ ਹੋਏ ਹੋਏ, ਉਹ ਤਾਂ ਧੁੱਦੜ ਵਾਲਾ ਰੋਡ ਇਦਾਂ ਦਾ ਸੀ, ਜੇ ਥੱਲੇ ਪੈਰ ਲਾਉਂਦਾ ਸੀ, ਜਦੋਂ ਟੋਆ ਆ ਜਾਂਦਾ ਸੀ ਤਾਂ ਪਿੰਨੀਆਂ ਤੱਕ ਲੱਤ ਵਿੱਚ ਖੁੱਭ ਜਾਂਦੀ ਸੀ ਧੁੱਦੜ ਦੇ। ਬਹੁਤ ਜਲੂਸ ਕੱਢਿਆ ਉਹਨੇ। ਤੇ ਕੱਲ੍ਹ ਵੀ ਨਹੀਂ ਨਹਾ ਹੋਇਆ ਸੀ, ਦੇਖ ਲਓ ਇੰਨੀ ਧੁੱਦੜ ਦੇ ਵਿੱਚ ਬੁਰਾ ਹਾਲ ਸੀਗਾ। ਤੇ ਅੱਜ ਬਣੀ ਗੱਲ, ਹੁਣ ਨਹਾ ਧੋ ਹੋ ਗਿਆ, ਹੁਣ ਦੇਖੀਏ ਰੋਟੀ ਪਾਣੀ ਦਾ ਜੁਗਾੜ। ਪਹਿਲਾਂ ਰੋਟੀ ਪਾਣੀ ਬਾਹਰ ਦੇਖਣਾ ਪੈਣਾ। ਇਹਨਾਂ ਨੂੰ ਪੁੱਛਿਆ ਸੀ, ਕਹਿੰਦੇ ਨਹੀਂ, ਬਾਹਰ ਖਾਣੀ ਪੈਣੀ ਆ। ਤੇ ਬਾਹਰ ਹੁਣ ਗੇੜਾ ਦੇ ਕੇ ਆਉਂਦੇ ਆ, ਦੇਖਦੇ ਆ ਰੋਟੀ ਪਾਣੀ। ਆਹ ਸਾਹਮਣੇ ਬਣੀ ਹੋਈ ਚਰਚ Seling ਦੇ ਵਿੱਚ। ਮੈਂ ਕਿਹਾ ਮਾੜਾ ਜਿਹਾ ਗੇੜਾ ਜਿਹਾ ਮਾਰੇ, ਇਹ ਰੋਟੀ ਪਾਣੀ ਦੇਖ ਲਈਏ ਕਿੱਥੋਂ ਮਿਲਦਾ। ਉੱਥੇ ਚੱਲਦੇ ਆ ਜਿੱਥੇ ਆਪਾਂ ਪਹਿਲਾਂ ਆ ਕੇ ਪੁੱਛਿਆ ਸੀਗਾ। ਲਓ ਜੀ, ਇੱਧਰ ਤਾਂ ਚੌਲੇ ਝੰਮਣੇ ਪੈਣੇ ਆ, ਕਿਉਂਕਿ ਇੱਧਰ ਰੋਟੀ ਪਾਣੀ ਦਾ ਔਖਾ ਆ, ਅਸਾਮ ਰਾਈਫਲ ਵੀ ਨਹੀਂ ਆ ਰਹੀ ਕੋਈ ਇਸ ਰੂਟ ਤੇ। ਤੇ ਆਹ ਸਬਜ਼ੀ, ਇੱਕ ਦਾਲ, ਪਰੇ ਆਲੂ ਤੇ ਚੌਲ। Thank you. नहीं दीदी, ये नहीं खाऊंगा मैं। ये मैंने खाया खाया ही नहीं कभी, नहीं खाऊंगा। नहीं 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 नहीं, thank you, thank you, thank you, thank you.
ਹਾਂਜੀ ਜੀ, ਕਿੱਦਾਂ ਲੱਗੀ ਜੀ ਅੱਜ ਦੀ ਵੀਡੀਓ, ਇਹ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਕੱਲ੍ਹ ਦੀ ਵੀਡੀਓ ਲਈ ਆਪਾਂ ਥੋੜ੍ਹੀਆਂ ਬਹੁਤੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿਹੜੀਆਂ ਇੱਥੋਂ ਜਾਣਨ ਨੂੰ ਮਿਲੀਆਂ, ਉਹ ਕੱਲ੍ਹ ਦੀ ਵੀਡੀਓ 'ਚ ਕਰਾਂਗੇ। ਤੇ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਸਵੇਰ ਨੂੰ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।